ਕਿ ਐਸ ਵੇਲੇ ਵਿਰਾਸ ਮਾਰਨ ਨੂੰ ਸ਼ਿਕਾਰ ਕਰਨ ਨੂੰ ਮਨਸੂਬੇ ਬਣਾ ਰਹੇ ਨੇ ਜਿਹੜੇ ਕੀ ਨਾਮ ਹੈ ਕਰਤਾ ਵੀ ਇਹ ਕਿਤੇ ਥੱਲੇ ਲੱਗ ਜੇ ਸਾਡੇ ਕਿਸੇ ਤਰੀਕੇ ਨਾਲ ਇਹ ਸੀਟ ਚਿਤਰੀ ਜਾਂਦੀ ਤੇ ਵੀ ਨਹੀਂ ਕਿਵੇਂ ਕਰੀਏ ਕਾਂਗਰਸ ਤੇ ਆਮ ਆਦਮੀ ਇਕੱਠੇ ਹੋ ਕੇ ਨਹੀਂ ਇਹਨਾਂ ਦੀ ਹਿੰਮਤ ਨਹੀਂ ਸੀ ਅੱਗੇ ਇਹ ਕੰਮ ਕਰਉਂਦੇ ਸੀਗੇ ਗੈਂਸਟ ਦੇ ਨਾਲ ਤਾਂ ਅਤਵਾਦ ਨੂੰ ਹੁਣ ਜਿਹੜਾ ਇਹ ਬਦਲਾਅ ਇਹ ਆਇਆ ਵੀ ਇਹ ਆਪ ਆਪਣੀ ਜ਼ਿੰਮੇਵਾਰੀ ਲੈ ਲਈ ਇਹ ਪਹਿਲੀ ਵਾਰ ਹੋ ਗਿਆ ਐਂ ਇਹਨਾਂ ਨੇ ਮੂਸੇਵਾਲਾ ਕੀਤਾ ਅਜ ਤੱਕ ਕਰਦੇ ਆ ਕਿ ਨਹੀਂ ਉਹੀ ਸੇਮ ਡਿਜ਼ਾਈਨ ਇਹਨਾਂ ਦੀ ਸਰਕਾਰ ਆ ਉਹ ਇੱਥੇ ਕਰਦੀ ਹੈ ਜਾਣੀ ਚੱਲੀ ਜਾਓ ਜਿੱਥੇ ਸਰਦਾਰ ਗੰਗਸ ਸਿੰਘ ਦੀ ਚਲੀ ਗਈ ਉੱਥੇ ਮੇਰੀ ਚਲੀ ਜਿਉ ਇਸ ਦੇਸ਼ ਲਈ ਇਸ ਪੰਜਾਬ ਲਈ ਲੰਝਾਣੇ ਲਈ ਕਿੱਥੀ ਫਰਕ ਪੈਂਦਾ ਹੈ ਪਹਿਲਾ ਨੋਮੀਨੇਸ਼ਨ ਕਾਗਜ਼ ਜੱਗ ਕਰਨ ਦੀ 2 ਕਰੋੜ ਰੁਪਈਆ ਸਭਾ ਉਹ ਪਾ ਦੋ ਉਦੋਂ ਬਾਅਦ 2 ਕਰੋੜ ਰੁਪਈਆ ਜਦੋਂ ਦੇਤਾ ਉਦੋਂ ਬਾਅਦ ਹੋਰ ਕੰਮ ਮਨਸ਼ਾ ਵੱਧ ਗਈ ਜੀ ਐਸ ਵੀਰੇ ਮਾਰਨ ਨੂੰ ਸ਼ਿਕਾਰ ਕਰਨ ਨੂੰ ਮਨਸੂਬੇ ਬਣਾ ਰਹੇ ਨੇ ਜਿਹੜੇ ਕੀ ਨਾਮ ਹੈ ਕਰਤਾ ਵੀ ਇਹ ਕਿਵੇਂ ਥੰਮੇ ਲੱਗ ਜੀ ਸਾਡੇ ਕਿਸੇ ਤਰੀਕੇ ਨਾਲ ਇਹ ਸੀਟ ਜਿੱਤ ਲਈ ਜਾਂਦੀ ਕਿਵੇਂ ਕਰੀਏ ਕਾਂਗਰਸ ਦੇ ਆਮ ਆਦਮੀ ਇਕੱਠੇ ਹੋ ਕੇ ਨਹੀਂ ਇਹਨਾਂ ਦੀ ਹਿੰਮਤ ਨਹੀਂ ਸੀ ਜਦੋਂ ਯਾਰ ਅਸੀਂ ਪਹਿਲਾਂ ਇਲੈਕਸ਼ਨਾਂ ਇਕੱਠੇ ਲੜ ਰਹੇ ਹਾਂ ਇਥੇ ਮੇਸ਼ੂਂਦਰ ਗਰੇਵਾਲ ਸਾਹਿਬ ਨਾਲ ਲੜੀ ਬੈਂਸ ਸਾਹਿਬ ਲੜਦੇ ਸੀ ਹਾੜੀ ਸਾਹਿਬ ਲੜਦੇ ਸੀ ਅਸੀਂ ਐਨ ਪਿਆਰ ਸੀ ਕਿ ਅੱਗੇ ਇਹ ਕੰਮ ਕਰਾਉਂਦੇ ਸੀ ਕਿ ਗੈਂਗਸ ਦੇ ਨਾਮ ਤੋਂ ਖਾਲਿਸਤਾਨੀਆ ਤੋਂ ਹੱਤਬਾਤ ਹੁਣ ਜਿਹੜਾ ਇਹ ਬਦਲਾਅ ਇਹ ਆਇਆ ਵੀ ਇਹ ਆਪ ਆਪਣੀ ਜ਼ਿੰਮੇਵਾਰੀ ਲੈ ਲਈ ਨਹੀਂ ਅੱਗੇ ਬੰਦਾ ਜਿਹੜਾ ਐਡਾ ਥ्रेट ਪਰਸੈਪਸ਼ਨ ਜਾਂ ਐਡਾ ਬੜਾ ਉਹਦੇ ਖਤਰੇ ਹੁੰਦੇ ਆ ਉਹਨੂੰ ਸਰਕਾਰਾਂ ਆਪ ਉਹਨੂੰ ਬਚਾਉਂਦੀਆਂ ਸੀ ਇਹ ਪਹਿਲੀ ਵਾਰ ਹੋ ਗਿਆ ਐਈ ਇਹਨਾਂ ਨੇ ਮੁਸੇਵਾਲਾ ਕੀਤਾ ਅਜੇ ਤੱਕ ਕਰਦੇ ਆ ਕਿ ਨਹੀਂ ਉਹੀ ਸੇਮ ਡਿਜ਼ਾਈਨ ਇਹਨਾਂ ਦੀ ਸਰਕਾਰ ਆ ਉਹ ਇੱਥੇ ਕਰਦੀ ਹੈ ਵੀ ਕਿਸੇ ਤਰੀਕੇ ਨਾਲ ਘਰੋਂ ਬਾਹਰ ਕੱਢੋ ਨਿਹੱਤਿਆ ਕਰੋ ਤੇ ਕੋਈ ਵੀ ਜਿਹੜਾ ਉਹ ਕੰਮ ਕਰਵਾ ਦਿਓ ਇਹਦੀ ਜ਼ਿੰਮੇਵਾਰੀ ਪੰਜਾਬ ਦੇ ਬੀਜੀਪੀ ਪੰਜਾਬ ਦੇ ਚੀਫ ਸੈਕਟਰੀ ਤੇ ਪੰਜਾਬ ਦੇ ਜਿਹੜੇ ਸੋ ਕਾਲਡ ਜਿਹੜੇ ਮਲੰਗਾਂ ਦੀ ਸਰਕਾਰ ਉਹਨਾਂ ਦੀ ਜ਼ਿੰਮੇਵਾਰੀ ਹੋਊਗੀ ਜੇ ਕੋਈ ਵੀ ਮੇਰੇ ਤੇ ਮੇਰੇ ਪ੍ਰਭਾਵ ਨਾਲ ਕੋਈ ਵੀ ਅਸੀ ਗੱਲ ਹੁੰਦੀ ਆ ਪਰ ਮੈਂ ਆਪਣੇ ਲੁਧਿਆਣੇ ਵਾਲਿਆਂ ਨੂੰ ਕਿਹੜਾ ਕੰਮ ਕਰਵਾ ਦੋ ਤਾਂ ਮਤਲਬ ਸਰਕਾਰ ਦਾ ਮਤਲਬ ਜਾਣਦਾ ਕਿ ਤਰਾ ਸਰ ਕਿੰਨੇ ਵਜੇ ਜਾਣਦਾ ਕਿ ਤਰਾ ਰੋਟੇ ਕਿੰਨੇ ਵਜੇ ਜਾਣਦਾ ਕਿ ਤਰਾ ਜਿਹੜਾ ਸੂਪ ਮੈਨੂੰ ਥੋੜੀ ਮਿਲਿਆ ਸੀ ਉਹ ਤਾਂ ਸਿਕਿਉਰਿਟੀ ਨੂੰ ਹੀ ਮਿਲਿਆ ਹੋਇਆ ਸੀ ਉਹਦੇ ਵਿੱਚ ਮੈਂ ਕੱਲਾ ਰਹਿੰਦਾ ਸੀ ਤੇ ਨਾਲ 100 ਬੰਦਾ ਮੇਰਾ ਰਹਿੰਦਾ ਸੀ ਉਹ ਕਿਵੇਂ ਇਹ ਕਹਿੰਦੇ ਆ ਲੀਗਲ ਇਲਲੀਗਲ ਭਈ ਜਿਹੜੇ ਵੀ ਬੰਦੇ ਉੱਤੇ ਡਿਊਟੀ ਕਰਦੇ ਸੀ ਕੱਢਦੇ ਸੀ ਉਸ ਉਠੀ ਤੇ ਨੌਕੇ ਉਹਨਾਂ ਨੂੰ ਸੌਆਂ ਨੂੰ ਤਨਖਾਹਾਂ ਮਿਲ ਰਹੀਆਂ ਸੀ ਉਹ ਗੈਰ ਕਾਨੂੰਨੀ ਡਿਊਟੀ ਕਰ ਰਹੇ ਸੀ ਫਿਰ ਸਾਰੇ ਮਤਲਬ ਕਹਿਣ ਦਾ ਮੈਂ ਤਾਂ 19 ਦੀ ਇਲੈਕਸ਼ਨ ਕਰੀ ਮੈਂ ਤਾਂ 17 ਦੀ ਇਲੈਕਸ਼ਨ ਕਰੀ ਮੈਨੂੰ ਕਦੇ ਕੋਈ ਇਹਨਾਂ ਨੇ ਨੋਟਿਸ ਨਹੀਂ ਤੁਸੀਂ ਇਹ ਦੱਸੋ ਇਹ ਕੰਮ ਇੱਕ ਮਹੀਨਾ ਪਹਿਲਾਂ ਕਰ ਸਕਦੇ ਸੀ 6 ਮਹੀਨੇ ਪਹਿਲਾਂ ਕਰ ਸਕਦੇ ਸੀ ਸਰਕਾਰ ਬਣੀ ਇਹਨਾਂ ਨੂੰ ਵੀ 2 ਸਾਲ ਹੋ ਗਏ ਨਾਮਿਨੇਸ਼ਨ ਤੋਂ ਇੱਕ ਦਿਨ ਪਹਿਲਾਂ ਕਿਉਂ ਕੀਤਾ ਨੋਟਿਸ ਕਿਨੂੰ ਜਾਇਆ ਜੀ ਨੋਟਿਸ ਕੋਈ ਆਈ ਨਹੀਂ ਤੈਨਾਂ ਤੇ ਉਹਨ ਕੋਠੀ ਦੇ ਵਿੱਚ ਜਾਵਾਂਗੇ ਨਹੀਂ ਜਾਵਾਂਗੇ ਤੁਹਾਨੂੰ ਕਿੱਦਾਂ ਬਤਲ ਗਿਆ ਫਿਰ ਦੋ ਟੋੜ ਦੇ ਨਾਲ ਉਹ ਬਈ ਰਾਤ ਨੂੰ ਸਵਾ 12 ਮੈਂ ਤੁਹਾਨੂੰ ਕਹਿ ਰਿਹਾ ਨਾ ਸਵਾ 12 ਵਜੇ ਫੋਨ ਤੇ ਜਿਹੜਾ WhatsApp ਤੇ ਉਹ ਭੇਜਿਆ ਏ ਕਮਿਸ਼ਨਰ ਨੇ ਸਰ ਹੁਣ ਕੋਠੀਏ ਵਾਪਸ ਨਹੀਂ ਜਾਵਾਂਗੇ ਨਹੀਂ ਵਾਪਸ ਜਾਣ ਦਾ ਕੀ ਮਤਲਬ ਹੈ ਕੋਠੀ ਤਾਂ ਅਗਲਿਆਂ ਨੇ ਕਿਹਾ ਵੀ ਜੇ ਮੈਂ ਇੱਕ ਪੈਰ ਵੀ ਵਿੱਚ ਰੱਖੂੰਗਾ ਤੇ ਕਾਗਜ਼ ਡਾਮਿਨੇਸ਼ਨ ਉਹ ਕੈਨਸਲ ਕਰਾ ਦੇ ਡੋਲੂ ਜੀ ਜਿੱਦਾਂ ਦੇਖਿਆ ਜਾਂਦਾ ਜਿਸੂਰ ਮਸੇਵਾਲ ਦੀ ਕਮ ਦੋਲੀ ਸੀ ਉਹਦੀ ਸਕورٹی ਮਾਰਕਸ ਲੈਣੀ ਅਗਰ ਤੇ ਤੇ ਤਾਂ ਵੀ ਬਿਲਕੁਲ ਕੋਈ ਵੀ ਐ ਨਹੀਂ ਅੱਗੇ ਬਿਤੇ ਗਲੂਨ ਆਇਆ ਵੀ ਤੁਸੀਂ ਆਖ ਸਿਆਣੇ ਹੋ ਵੀ ਕਿਉਂ ਕੀਤਾ ਜਾ ਰਹੇ ਆ ਸਿਆਣਤਾ ਕਿੱਥੇ ਰਹੇਗਾ ਮੈਂ ਤਾਂ ਨਹੀਂ ਕਹਿੰਦਾ ਮੈਂ ਤਾਂ ਆਪਣੇ ਆਪ ਨੂੰ ਕਮਜ਼ੋਰ ਨਹੀਂ ਕਹਿੰਦਾ ਪਰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੀ ਆ ਇਹ ਇਹ ਕੀਤਾ ਕਿਉਂ ਜਾ ਰਹੇ ਆ ਠੀਕ ਹੈ ਜਿੱਦਾਂ ਕੋਈ ਅੱਗੇ ਬਿਤੇ ਨਹੀਂ ਲੱਗ ਲੱਗਦਾ ਨਹੀਂ ਦੁਕਾਨਾਂ ਕਮਜ਼ੋਰੀ ਲੱਗ ਰਹੀ ਹੈ ਤੁਹਾਨੂੰ ਜਾਨੀ ਚਲੇ ਜਾਓ ਜਿੱਥੇ ਸਰਦਾਰ ਬਿੰਦ ਸਿੰਘ ਦੀ ਚਲੀ ਗਈ ਉੱਥੇ ਮੇਰੀ ਚਲੀ ਜੋ ਇਸ ਦੇਸ਼ ਲਈ ਇਸ ਪੰਜਾਬ ਲਈ ਲੁਧਿਆਣੇ ਲਈ ਕਿਸੇ فرق ਪੈਂਦਾ ਹੈ ਇਸ ਕਰਕੇ ਮੈਨੂੰ ਸਰ ਵਿਰੋਧੀ ਕਹ ਰਹੇ ਨੇ ਡਰਾਮਾ ਕਰ ਰਹੇ ਨੇ ਜਮੀਨਦਾਰ ਚੋਣਾਂ ਵਿੱਚ ਕੰਟੇ ਕਿਵੇਂ ਮੈਨੂੰ ਸਮਝਾਓ ਮੈਨੂੰ ਸਮਝਾਓ ਵਿਰੋਧੀ ਕਹ ਰਹੇ ਨੇ ਸਰ ਕਿਵੇਂ ਮੈਨੂੰ ਦੱਸੋ ਤੁਸੀਂ ਨਾ ਮੈਨੂੰ ਕੰਮਿਸ਼ਨ ਕਰੋ ਵੀ ਹਾਂ ਥੋੜੀ ਸਰਕਾਰ ਤੁਸੀਂ ਮੈਨੂੰ ਕੂਕੀ ਤੋਂ ਬਾਹਰ ਕੱਢਤਾ ਥਾਲੇ ਲਾਤੇ ਤੁਸੀਂ ਮੈਨੂੰ 2 ਕਰੋੜ ਪਾਤਾ ਮੈਂ ਮੈਂ ਕੀ ਕਰਾਂ ਇਹਦੇ ਵਿੱਚ ਮੈਨੂੰ ਦੱਸੋ ਕੀ ਮੈਂ ਕਰਾਂ ਮੈਨੂੰ ਕੀ ਚਾਹੁੰਦੇ ਆ ਵੀ ਮੈਂ ਉਹਦੇ ਜ਼ਬਰਦਸਤੀ ਰਹਿ ਕੇ ਉਹਦੇ ਮੂਹਰੇ ਘਰ ਦੇ ਕਬਜ਼ਾ ਕਰਾਂ ਕੀ ਚਾਹੁੰਦੇ ਹੋ ਗਮਿੰਦਰ ਸੇ ਠੀਕ ਲੱਗਦਾ ਨਹੀਂ ਕਿੱਥੋਂ ਦੱਸੇ ਵੀ ਡਰਾਮਾ ਮੈਂ ਕਿਵੇਂ ਕਰ ਰਹੇ ਆ ਕੋਈ ਯਾਰ ਹੱਥ ਹੀ ਹੁੰਦੀ ਆ ਯਾਰ ਬੰਦੇ ਦੀ ਜਾਨ ਚਲੀ ਜਾਵੇ ਤੁਸੀਂ ਕਹਿੰਦੇ ਹੋ ਵੀ ਭਾਈ ਸਾਨੂੰ ਸਵਾਦ ਨਹੀਂ ਆਇਆ